ਕੀ ਚਾਹੁੰਦਾ ਕਿ ਮੇਰੇ ਮਨ ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਬਡਾਲਾ ਸਾਹਿਬ ਦੇ ਮਨ ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧੰਨਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਬੇਅਦਬੀ ਮਾਮਲੇ ਦੇ ਦੋਸ਼ੀ ਪ੍ਰਦੀਪ ਕਲੇਰ ਦਾ ਜੋ ਪਿਛਲੇ ਦਿਨੀ ਇੰਟਰਵਿਊ ਆਇਆ ਹੈ ਇੰਟਰਵਿਊ ਦੌਰਾਨ ਉਸਨੇ ਬਾਦਲਾਂ ਉੱਪਰ ਵੱਡੇ ਨਿਸ਼ਾਨੇ ਸਾਦੇ ਨੇ ਇੰਟਰਵਿਊ ਤੋਂ ਬਾਅਦ ਦੋਸਤੋ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਪ੍ਰਦੀਪ ਕਲੇਰ ਅਤੇ ਬਾਗੀ ਧੜੇ ਦੇ ਮੈਂਬਰ ਗੁਰਪ੍ਰਤਾਪ ਸਿੰਘ ਬਡਾਲਾ ਉੱਪਰ ਵੱਡੇ ਸਵਾਲ ਚੁੱਕੇ ਨੇ ਕੀ ਹੈ ਦੋਸਤੋ ਪੂਰਾ ਮਾਮਲਾ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਪੁਰਸਵਾਰਤਾ ਨਾ ਕਰਕੇ ਇੱਕ ਸਿੱਖ ਦੇ ਮੰਦ ਦੇ ਬਲਬਲੇ ਦੀ ਗੱਲ ਮੈਂ ਤੁਹਾਡਾ ਨਾਲ ਸਾਂਝੀ ਕਰ ਰਿਹਾ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਦੇਸ਼ ਯਾਦ ਹੋਇਆ ਇੱਕ ਐਸੀ ਘਟਨਾ ਵਾਪਰੀ ਜੀ ਨੇ ਸਿੱਖਾਂ ਦੇ ਦਿਲ ਤੇ ਬਹੁਤ ਵੱਡਾ ਦਰਦ ਦਿੱਤਾ ਤੇ ਸਾਰੇ ਮਾਨਵਤਾ ਦੇ ਭਲਾ ਸੋਚਣ ਵਾਲੇ ਲੋਕਾਂ ਦੇ ਮਨ ਤੇ ਬੜਾ ਵੱਡਾ ਅਸਰ ਹੋਇਆ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹ ਬੇਆਦਬੀ ਦਾ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕੀਤਾ ਗਿਆ ਉੱਥੇ ਫਿਰ ਪੋਸਟਰ ਲਾਏ ਗਏ ਵੀ ਤੁਹਾਡਾ ਅਸੀਂ ਤੁਹਾਡੇ ਗੁਰੂ ਨੂੰ ਅਸੀਂ ਚੋਰਾ ਕੇ ਲੈ ਚਲੇ ਆ ਫਿਰ ਉੱਥੇ ਇਹ ਐਲਾਨ ਕੀਤਾ ਗਿਆ ਕਿ ਅਸੀਂ ਤੁਹਾਡੇ ਗੁਰੂ ਦੇ ਜਿਹੜੇ ਅੰਗ ਹੈ ਪਵਿੱਤਰ ਅੰਗ ਹੈ ਉਹ ਅਸੀਂ ਗਲੀਆਂ ਵਿੱਚ ਖਿਲਾਰ ਰਹੇ ਹਾਂ ਤੇ ਹੋਰ ਵੀ ਉਸ ਤੋਂ ਬਾਅਦ ਕਈ ਬੇਆਦਬੀਆਂ ਦਾ ਦੌਰ ਆਇਆ ਜੀਦੇ ਲਈ ਸਿੱਖਾਂ ਦੇ ਮਨ 'ਚ ਵੱਡਾ ਰੋਸ ਸੀ ਸਰਕਾਰ ਅਕਾਲੀ ਦਲ ਦੀ ਸੀ ਮੇਰਾ ਅੱਜ ਦਾ ਕਹਿਣ ਦਾ ਮੰਤਵ ਕਿਸੇ ਅਕਾਲੀ ਸਰਕਾਰ ਜਾਂ ਅਕਾਲੀ ਲੀਡਰ ਦੀ ਤਰਫਦਾਰੀ ਕਰਨਾ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਬਾਗੀ ਅਕਾਲੀਆਂ ਨੇ ਹਕਾਲਤਖ ਸਾਹਿਬ ਤੇ ਚਿੱਠੀ ਦਿੱਤੀ ਆ ਦੋਸ਼ ਪੱਤਰ ਦਿੱਤਾ ਤੇ ਉਸ ਦੋਸ਼ ਪੱਤਰ ਨੂੰ ਹਕਾਲਤਖ ਸਾਹਿਬ ਦੇ ਜੱਜਦਾਰ ਸਾਹਿਬ ਨੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਤੋਂ ਜਵਾਬ ਲਿਆ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਮੈਂ ਕਿਸੇ ਦੀ ਕਬਰ ਦੇ ਵਿੱਚ ਨਹੀਂ ਪੈਣਾ ਪਰ ਇੱਕ ਗੱਲ ਮੈਂ ਸਮਝਣਾ ਕਿ ਜਦੋਂ ਇੱਕ ਸਿੱਖ ਆ ਜਿਹੜਾ ਉਹ ਸਿੱਖ ਦੇ ਮੰਨ ਦਾ ਦਰਦ ਕਿੰਨਾ ਵੱਡਾ ਹੈ ਅੱਜ ਕੀ ਹੋ ਰਿਹਾ ਅੱਜ ਇਹਨਾਂ ਸਾਰੀਆਂ ਗੱਲਾਂ ਦਾ ਦੋਸ਼ੀ ਇੱਕ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਭਾਜਪੀ ਦੀ ਬੋਕਲ ਵਿੱਚ ਬਿਠਾ ਜੁਧਿਆ ਰਿਹਾ ਉਸ ਤੋਂ ਬਾਅਦ ਅੱਜ ਉਹ ਉਹਨਾਂ ਨੂੰ ਫੜੇ ਜਾਣ ਤੋਂ ਬਾਅਦ ਜਦ ਰੌਲਾ ਪੈ ਗਿਆ ਫੋਟੋਆਂ ਆ ਗਈਆਂ ਤਾਂ ਫਿਰ ਇਸ ਪੰਜਾਬ ਸਰਕਾਰ ਦੇ ਜਿਹੜਾ ਪੁਲਿਸ ਤੰਤਰ ਆ ਉਹਦਾ ਵਾਦਾ ਮਾਅ ਬਣ ਗਿਆ ਜਾਂ ਨਹੀਂ ਬਣ ਗਿਆ ਗੱਲਾਂ ਇਹ ਪਹੁੰਚ ਰਹੀਆਂ 2 ਮਹੀਨੇ ਤੋਂ ਬਾਅਦ ਉਹ ਬਾਹਰ ਆ ਗਿਆ ਤੇ ਅੱਜ ਉਹ ਸਿੱਖਾਂ ਨੂੰ ਚੜਾ ਰਿਹਾ ਅੱਜ ਉਹ ਸਿੱਖਾਂ ਦੇ ਸਾਹਮਣੇ ਭੰਗੜਾ ਪਾ ਰਿਹਾ ਕੀ ਮੈਂ ਜਿਹੜਾ ਦੋਸ਼ੀ ਆ ਤੇ ਮੈਂ ਦੱਸਦਾ ਕਿ ਕੀ ਹੋਇਆ ਮੈਨੂੰ ਇਹ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਜਿਹੜਾ ਕੁਝ ਉਹ ਬੋਲ ਰਿਹਾ ਉਹ ਕਿਸੇ ਦਾ ਬੁਲਾਇਆ ਬੋਲਦਾ ਬੋਲੇ ਕੋਈ ਗੱਲ ਨਹੀਂ ਪਰ ਕੀ ਉਹਨੇ ਨਵੀਂ ਗੱਲ ਕਿਹੜੀ ਕਹਤੀ ਜਿਹੜੇ ਦੋਸ਼ ਪਹਿਲਾਂ ਤੇ ਲੱਗੇ ਆ ਉਸ ਸਮੇਂ ਦੀ ਕਾਲੀ ਸਰਕਾਰ ਤੇ ਉਹੀ ਦੋਸ਼ ਇਹਨੇ ਦੱਸੇ ਆ ਪਰ ਮੈਨੂੰ ਗਿਲਾ ਇਸ ਗੱਲ ਦਾ ਹੈ ਕਿ ਆ ਜਿੰਨਾ ਸਿੱਖ ਬਾਮ ਹੈ ਕੀ ਇਹ ਸਿੱਖ ਬਾਮ ਦੇ ਅੰਦਰੋਂ ਆਪਣੇ ਗੁਰੂ ਦਾ ਸਤਕਾਰ ਤੇ ਉਹ ਅਣਖ ਮਰ ਗਈ ਆ ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ ਮੈਂ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦਾ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਜੀ ਅਸੀਂ ਅਕਾਲੀ ਦਲ ਦੇ ਵਾਰਿਸ ਆ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਹੈ ਮੈਂ ਬੜੇ ਸਤਕਾਰ ਨਾਲ ਨਾਮ ਲੈ ਰਿਹਾ ਵਡਾਲਾ ਸਾਹਿਬ ਦਾ ਵਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ ਮੈਨੂੰ ਤਾਂ ਬਹੁਤ ਸਤਿਕਾਰ ਕਰਦਾ ਚਾਹੇ ਉਹ ਕਾਲੀਗੜ੍ਹ ਚ ਨਹੀਂ ਵੀ ਸੀ ਰਹੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਵਡਾਲਾ ਸਾਹਿਬ ਦੇ ਮਨ ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧਰਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਤੇ ਉਹਦੇ ਕੋ ਨੂੰ ਕੋਟ ਕਰ ਰਹੇ ਨੇ ਅਖਬਾਰਾਂ ਦੇ ਵਿੱਚ ਖਬਰਾਂ ਨੇ ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ ਕੀ ਕੀ ਤੁਹਾਡਾ ਇਹ ਫਰਜ਼ ਨਹੀਂ ਸੀ ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜਨਾ ਚਾਹੀਦਾ ਸੀ ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ ਸਰਕਾਰ ਲੀਡਰਾਂ ਦੇ ਉਹ ਮਾਮਲਾ ਕਾਲਤਖ ਸਾਹਿਬ ਕੋਲ ਜਾਂ ਕੀ ਤੁਸੀਂ ਕਾਲਤਖ ਸਾਹਿਬ ਨੂੰ ਕਿਨਾਂ ਸਤਕਾਰ ਨਹੀਂ ਦਿੰਦੇ ਕੀ ਆਸ ਨਹੀਂ ਹੈਗੀ ਕਾਲਤਖ ਸਾਹਿਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦਾ ਜਵਾਬ ਦੀ ਡੀਕ ਕਰੋ ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ ਜਿਨੇ ਸਭ ਤੋਂ ਮਾੜਾ ਕਰਣਾ ਕੰਮ ਕੀਤਾ ਉਹ ਕਹਿੰਦਾ ਮੈਂ ਕੀਤਾ 6 ਕੇਸ ਦਰਜ ਨਹੀਂ ਅ ਮੈਂ ਅਖਬਾਰ ਦੀ ਕਟਿੰਗ ਦੱਸਦਾ ਇਹਦੇ ਵਿੱਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨਹੀਂ ਔਰ ਔਨ ਰਿਕਾਰਡ ਹੈ ਇਹ ਗੱਲ ਤੇ ਅੱਜ ਸਾਡੇ ਇਹਨਾਂ ਲੋਕਾਂ ਦਾ ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ ਕਹਿੰਦਾ ਜੀ ਸਾਡਾ ਪਾਰਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ ਕੁਸ ਤਾਂ ਸ਼ਰਮ ਕਰੋ ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ ਸਿੱਕੀ ਵੇਖਣਗੇ ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ ਜਿਹਨੇ ਸਾਰਾ ਮਾਮਲਾ ਖੜਾ ਕੀਤਾ ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ ਮੈਂ ਇਹ ਸਦਾ ਕਹਿ ਲੈਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋ ਕਿ ਸੀ ਅਕਾਲੀ ਦਲ ਨੂੰ ਕਿਹੜਾ ਸਹੀ ਕਰਨਾ ਚਾਹੁੰਦੇ ਆ ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਇਹ ਤੁਹਾਡਾ ਤਾਰਨ ਹਰ ਬਣ ਸਕੇ ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਆ ਜਿਹਦੇ ਕਰਕੇ ਉਹ ਬਾਹਰ ਫਿਰ ਰਿਆ ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਡੰਦ ਰੌਂਗਾ ਫਿਰਦਾ ਤੁਹਾਨੂੰ ਮੂੰਹ ਚੜਾ ਰਿਆ ਸਿੱਖਾਂ ਨੂੰ ਸ਼ਰਮਿੰਦਗੀ ਆ ਇਸ ਗੱਲ ਦੀ ਕਿੱਥੇ ਗਈ ਸਾਡੀ ਅਣ ਜਿੱਥੇ ਗੁਰੂ ਦੀ ਗੱਲ ਕਰਦੇ ਸੀ ਗੁਰ ਕੀ ਨਿੰਦਾ ਸੁਣੇਲਾ ਕਾਰ ਭੇਡ ਕਰੇ ਸੰਗਰਪਾਨ ਉਹ ਕਿੱਥੇ ਚਲੀ ਗਈ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਜਗਾਉਂਦੇ ਸਰਕਾਰ ਦੇ ਲਈ ਇਸ ਗੱਲ ਦੀ ਆਵਾਜ਼ ਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਨੂੰ ਅੰਦਰ ਕਰੋ ਸਜ਼ਾ ਦਿਓ ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ ਦੱਸੋ ਕੀ ਵੱਖਰਾ ਕਹਤਾ ਉਹਨੂੰ ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾਂ ਅਕਾਲ ਤਖਤ ਸਾਹਿਬ ਦਿੱਤੀ ਆ ਉਹ ਚਿੱਠੀ ਹੋਰ ਦੁਬਾਰਾ ਮੈਂਡ ਕਰਾਓ ਉਹ ਚ ਕੋਟ ਪਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਆਸ਼ਾਨ ਕੀਤਾ ਸਾਡੇ ਤੇ ਕਿਰਪਾ ਕੀਤੀ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕਿਨਾਂ ਜਹਦਰ ਸਾਹਿਬ ਇਹ ਹੋਰ ਗੱਲਾਂ ਜੀ ਚਮਾ ਕਰੋ ਹੱਦ ਹੋ ਗਈ ਹੈ ਐਡੀ ਸ਼ਰਮਨਾਕ ਗੱਲ ਹੈ ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ ਕਿਸੇ ਹੋਰ ਕੌਮ ਦਾ ਕਰੇ ਕਿਸੇ ਵੱਖਰੇ ਤਰ੍ਹਾਂ ਦਾ ਕਰੇ ਕਿ ਆ ਕੁਲਦੀਪ ਸਿੰਘ ਬਡਾਲਾ ਜਿਹੜਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ ਮੈਂ ਕਦਰ ਕਰਦਾ ਅੱਜ ਵੀ ਕਰਦਾ ਗੁਰਪ੍ਰਤਾਪ ਸਿੰਘ ਬਟਾਲਾ ਇਹਨਾਂ ਨੂੰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਇਹਦਾ ਜਵਾਬ ਦੇਣਾ ਚਾਹੀਦਾ ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਛਰੂਣੀ ਗੁਰਦਰਾ ਪ੍ਰਬੰਧ ਕਮੇਟੀ ਦਾ ਸੇਵਾਦਾਰ ਹਾਂ ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਬਲਵਰਾ ਇੱਕ ਸਿੱਖ ਹੋਣ ਦੇ ਨਾਤੇ ਇਹ ਬਹੁਤ ਮਾੜੀ ਗੱਲ ਆ ਸਿੱਖ ਇਤਿਹਾਸ ਦੇ ਵਿੱਚ ਐਡੀ ਮਾੜੀ ਗੱਲ ਆ ਕਿ ਐਡਾ ਮਾੜਾਪਨ ਆ ਜਾਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਵੱਡ ਜੀ ਨੇ ਚਲਾਇਆ ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ ਉਹ ਇਹਨਾਂ ਦਾ ਹੀਰੋ ਆ ਉਹ ਇਹਨਾਂ ਦਾ ਰਾਹ ਦਾ ਸੇਰਾ ਉਹ ਇਹਨਾਂ ਦਾ ਮਾਰਗਦਰਸ਼ਕ ਆ ਵੀ ਬਹੁਤ ਧੰਨਵਾਦ ਜੀ ਤੁਹਾਡਾ ਸਵਾਲ ਪੁੱਛ ਰਹੇ ਹੋ ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਇਹ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ ਡਰੋ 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 ਅਕਾਲ ਤਖਤ ਦੇ ਦਾ ਸੇਵੇਂ ਪਾਤਸ਼ਾਹੀ ਉਸ ਸ਼ਕਤੀ ਦੇ ਪੈਰ ਤੋਂ ਡਰੋ ਜਿਹੜਾ ਇੱਥੇ ਜਿਹੋ ਜੀ ਮਨਛਾਣਾ ਆਊਗਾ ਉਹ ਕੁਝ ਪ੍ਰਾਪਤ ਹੋਊਗਾ ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ ਕਿਸੇ ਨੂੰ ਬਾਕੀ ਨਾਲ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ ਜਿਹੜਾ ਕੁਝ ਤੁਸੀਂ ਆ ਕਰਮ ਕਰ ਰਹੇ ਹੋ ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਾਰਨਾਮਾ ਤੁਹਾਡਾ ਮੈਂ ਨਹੀਂ ਕਹਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ ਮੈਂ ਤਾਂ ਛੋਟਾ ਜਿਹਾ ਸੇਵਾਦਾਰਾਂ ਝਾੜੂ ਬਰਦਾਰ ਹਾਂ ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਇਹ ਜਿਹੜਾ ਕੁਝ ਹੋ ਰਿਹਾ ਤੁਸੀਂ ਦੇਖੋ ਇਹਨੂੰ ਇਸ ਨੂੰ ਪਰਚੋਲੋ ਕੀ ਇੱਕ ਵਿਅਕਤੀ ਨਾਲ ਜਿਹੜਾ ਕੋਈ ਤੁਹਾਡਾ ਰਾਸ ਹੀ ਵਿਰੋਧੀ ਆ ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬਿਆਦਮੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ ਮੈਂ ਫਿਰ ਕਹਿੰਦਾ ਉਹਨੂੰ ਕਾਲ ਨਹੀਂ ਜਿਹੜੇ ਚੰਗਾ ਅਕਾਲੀਦਾਰ ਤੁਸੀਂ ਬਣਾਉਣ ਜਾ ਰਹੇ ਹੋ ਉਹਦਾ ਪ੍ਰਧਾਨ ਬਣਾ ਲਓ ਇਹ ਅੱਜ ਮੇਰੇ ਮਨ ਦੇ ਬਲਬਲੇ ਸੀ ਕਿ ਸ਼ੈਤਾਨ ਦਿੱਤੀ ਜਾ ਰਹੀ ਹੈ ਕਿਦ ਤਰ੍ਹਾਂ ਸਾਜਿਸ਼ ਕੀਤੀ ਜਾ ਰਹੀ ਹੈ ਤੇ ਸ਼ੈਤਾਨ ਸਰਕਾਰਾਂ ਦੀ ਮੈਂ ਕਹਿੰਦਾ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਭਾਜਪਾ ਇਹ ਕੰਮ ਕਰ ਰਹੀ ਆ ਉਹਦਾ ਕੰਮ ਹੈ ਉਹ ਕਹਦਾ ਮੈਂ ਸਿੱਖਾਂ ਨੂੰ ਚੌਥੀ ਕਰਨੀ ਆ ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਕਾਲ ਤੱਕ ਸਾਢੀ ਉਸ ਸਰਵੋੱਚਾਂ ਨੂੰ ਚੈਲੰਜ ਕਰਾਉਣਾ ਕਾਂਗਰਸ ਕਹਿੰਦੀ ਆ ਮੈਂਟਾਇਆ ਅਕਾਲ ਤਖਸਬ ਅਸੀਂ ਇਸੇ ਨੀਤੀ ਤੇ ਚੱਲਾਂਗੇ ਉਹ ਇਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀਆਂ ਨੇ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ ਲੀਡਰਲੈਸ ਕਰਨਾ ਚਾਹੁੰਦੀਆਂ ਨੇ ਅਕਾਲ ਤਖਸਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ ਆਪਣੇ ਅਬਰੂ ਵੱਡੇ ਅਕਾਲੀ ਬੋਲ ਰਹੇ ਹੋ ਡੁੱਬ ਕੇ ਮਰਨ ਵਾਲੀ ਗਰੇਵ ਸਰ ਜਿਸ ਤਰ੍ਹਾਂ ਮਾਮਲਾ ਸ੍ਰੀ ਕਾਲਕਸਾ ਨੂੰ ਕਿਹਨਾਂ ਚਾ ਦੋਮਾ ਧਿਰਾਂ ਨੂੰ ਸੰਜਮ ਰੱਖਣ ਦੀ ਲੋੜ ਨਹੀਂ ਇਸ ਮਸਲੇ ਤੇ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ ਇਹਦਾ ਮਤਲਬ ਤੁਹਾਨੂੰ ਕਾਲਕਸਾ ਸਾਹਿਬ ਤੇ ਕੋਈ ਕੋਈ ਉਹਦਾ ਉਹਦਾ ਸਤਕਾਰ ਨਹੀਂ ਤੁਹਾਨੂੰ ਵਿਸ਼ਵਾਸ ਹੀ ਨਹੀਂ ਦੋਮਾ ਧਿਰਾਂ ਨੂੰ ਇੰਜ਼ਾਮਬਾਜ਼ੀ ਨਹੀਂ ਦੂਜੀ ਧਰ ਮੈਂ ਨਹੀਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬੈਠਾ ਇੱਥੇ ਪਰ ਮੈਂ ਇਹ ਗੱਲ ਕਰਦਾ ਕਿ ਜਿੰਨਾਂ ਨੂੰ ਤੁਸੀਂ ਪੱਤਰ ਦਿੱਤਾ ਉਹਨਾਂ ਨੇ ਸੱਦਾ ਦਿੱਤਾ ਉਹਨੇ ਜਵਾਬ ਦੇਤਾ ਉਹ ਜਵਾਬ ਚ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ ਉਹਦੇ ਲਈ ਤੁਸੀਂ ਸਵਾਲ ਕੀਤੇ ਠੀਕ ਹੈ ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਆਪਣਾ ਹੀਰੋ ਬਣਾ ਰਹੇ ਹੋ ਜਿਹਨੇ ਸਭ ਤੋਂ ਘੌਣੀ ਕੰਮ ਕੀਤਾ ਕੀ ਸੇਖ ਹਣ ਏਡਾ ਗਰਕ ਗਿਆ ਉਹਦੀ ਅਣਖ ਮਰ ਗਈ ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ ਇਹ ਲੋਕ ਕੀ ਗਵਾਹੀ ਕਰਨਗੇ ਇਹ ਬਹੁਤ ਵੱਡਾ ਸਵਾਲ ਹੈ ਮੈਂ ਸੰਗਤ ਨੂੰ ਅਪੀਲ ਕਰਦਾ ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕੀ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰ ਗਏ ਰਾਜਨੀਤੀ ਦੀ ਦਲਦਲ ਵਿੱਚ ਇੰਨੇ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬਿਆਦਬੀ ਕਰਨ ਵਾਲੇ ਨੇ ਇਹ ਡੇਰਾ ਸਰਸਾ ਸਾਧ ਦੇ ਚੇਲੇ ਈੜਿਆ ਨਾਟਕ ਕਰ ਰਹੇ ਨੇ ਸਰਕਾਰਾਂ ਨੂੰ ਬੁਲਾ ਰਹੀਆਂ ਨੇ ਪੜਿਆ ਹੋਇਆ ਪਾਠ ਬੋਲ ਰਿਆ ਹੋ ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਹੇ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਇਹ ਕੌਮ ਸਾਨੂੰ ਸਵਾਲ ਪੁੱਛੇਗੀ। ਸੋ ਮੇਰੇ ਵਿਚਾਰ ਸੀ ਮੇਰੇ ਵਿਚਾਰਾਂ ਤੇ ਜਜ਼ਬਾਤ ਥੋੜੇ ਜੇ ਕਰੇਵਾਲ ਸਾਹਿਬ ਵੱਧ ਗਏ ਹੋਣਗੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਸਵਾਲ ਆ ਜਿਸ ਦਾ ਤੁਹਾਡੀ ਬੇਦਨਾ ਸਾਡੇ ਵੀ ਮਨ ਚ ਬੇਦਨਾ ਹੋਊਗੀ। ਪ੍ਰਦੀਪ ਕਲੇਰ ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖਬੀਰ ਸਿੰਘ ਬਾਅਦ ਉਸੇ ਡੇਰੇ ਜਾਨ ਦੇ ਉਹਨੇ ਸਰਿਆਂ ਕਿਹਾ ਕਿ 2012 ਦੀਆਂ ਚੋਣਾਂ 'ਚ ਅਸੀਂ ਉਹਨਾਂ ਦੀ ਮਦਦ ਕੀਤੀ ਸੀ ਬਾਅਦ ਅਰ ਸਿੰਘਰਤ ਕੌਰ ਦੀ ਬਟਿੰਡੇ ਦੀ ਮਦਦ ਕੀਤੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਐਮਟੀ ਬਣਾਉਣ ਵਿੱਚ ਅਸੀਂ ਯੋਗਦਾਨ ਪਾਇਆ ਬੀਜੇਪੀ ਵੱਲੋਂ ਪਾਇਆ ਉਹਦਾ ਸਪਸ਼ਟੀਕਰਨ ਅਕਾਲੀ ਦਲ ਕਿਉਂ ਨਹੀਂ ਦਿੰਦਾ ਹੁਣ ਮੈਨੂੰ ਇਹ ਦੱਸੋ ਮੈਂ ਤੁਹਾਡੀ ਚਰਜੀਤ ਸਿੰਘ ਜੀ ਗੱਲ ਨੂੰ ਇਹ ਕਰ ਵਧì ਕਰਨਾ ਚਾਹੁੰਦਾ ਕਿ ਹੁਣ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਕਿ ਐਸੀ ਮਾਨਸਿਕਤਾ ਦਾ ਬੰਦਾ ਤੁਸੀਂ ਉਹਨੂੰ ਵਜਨ ਦੇ ਰਹੇ ਹੋ ਤੁਸੀਂ ਉਹਨੂੰ ਸਲਮਾਨ ਦੇ ਰਹੇ ਹੋ ਉਹ ਵੀ ਇੱਕ ਮੋੜੇ ਇੱਕ ਮੋੜੇ ਉਸ ਦੇ ਉਸ ਦੇ ਕਹੇ ਨੂੰ ਤੁਸੀਂ ਸਵਾਲ ਪਾ ਰਹੇ ਹੋ ਜਿਹੜੇ ਕਾਲ ਤਖਸਾਲ ਤੇ ਆਉਣਾ ਹੈ ਕਿ ਕਾਲ ਤਖਸਾਲ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ ਜਾਂਦੇ ਰਹੇ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਕਾਲ ਤਖਸਾਲ ਨੇ ਤਲਬ ਕੀਤੇ ਸੀ ਅ ਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜੇ ਸੀ ਇਲੈਕਸ਼ਨ 'ਚ ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ ਇਦਾ ਮਤਲਬ ਇਹਨਾਂ ਦਾ ਨਮਾਇਦਾ ਮੈਂ ਫੇਰ ਕਹਿਣਾ ਮੈਂ ਫੇਰ ਨਹੀਂ ਤਰਫਦਾਰੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਕਰਦਾ ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ ਪਰ ਅੱਜ ਪ੍ਰਦੀਪ ਕਲੇਰ ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ ਪਰ ਇਹ ਇਗਜ਼ਾਮ ਕਲੇਰ ਨੂੰ ਪਾਸੇ ਕਰ ਦਈਏ ਮੈਂ ਕਹਿੰਦਾ ਇਹ ਗਿਆਨੀ ਗੁਰਮਖ ਸਿੰਘ ਲਗਾ ਕੇ ਆਇਆ ਹੈ ਇਹੋ ਮੇਰੀ ਗੱਲ ਹੈ ਗਿਆਨੀ ਗੁਰਮਖ ਸਿੰਘ ਕਹਿੰਦੇ ਮੈਂ ਚਰਜੀ ਸਿੰਘ ਦੀ ਇਹੋ ਹੀ ਗੱਲ ਕਰਦਾ ਕਿ ਜਿਹੜਾ ਜਿਹੜਾ ਦੋਸ਼ ਪੱਤਰ ਆ ਉਹ ਚ ਵੀ ਇਹੀ ਗੱਲਾਂ ਨੇ ਇਹਦੀ ਕਿਹੜੀ ਗੱਲ ਨਵੀਂ ਕਰਤੀ ਹਾਂ ਗਰੇਵਾਲ ਸਾਹਿਬ ਅਬ ਬਾਤ ਕਰਦੇ ਆ ਜੀ ਅਬ ਖੁਆਰ ਵਾਸਤੇ ਬਾਤ ਕਰਦੇ ਜੈਨੀ ਗੁਰਮਤ ਸਿੰਘ ਨੂੰ ਇਥੋਂ ਬਾਹਰ ਕੱਢਣਾ ਉਹ ਰਖਣਾ ਵਿਚਾ ਜੀ ਅੱਜ ਦੀ ਗੱਲ ਨੂੰ ਅੱਜ ਦੀ ਗੱਲ ਨੂੰ ਰਲ ਗੱਟਾ ਕਰੋ ਜਿਹੜੀ ਆ ਤੂੰ ਤੇ ਨਾ ਲੋਕਾਂ ਨੇ ਕੀਤੀ ਆ ਇਹ ਅਸੀਂ ਲੋਕਾਂ ਚ ਲਿਆਉਣਾ ਚਾਹੁੰਦੇ ਆ ਤੁਹਾਡੇ ਨੇ ਬਹੁਤ ਸਾਰਾ ਸਮਾਂ ਵਾ ਭਾਵੇਂ ਤੁਸੀਂ ਸਾਰੀ ਦਿਹਾੜੀ ਮੇਰੇ ਨਾਲ ਗੱਲ ਕਰ ਗੱਲ ਇਸ ਨੂੰ ਚੁੱਕਣਾ ਹੈ ਮੁੱਖ ਦੋਸ਼ੀ ਆ ਕਿਸੇ ਮਾਮਲੇ ਦੇ ਵਿੱਚ ਉਹਦੀਆਂ ਇੰਨੇ ਦੋਸ਼ਾਂ ਨੂੰ ਇੰਨਾ ਗੰਭੀਰਤਾ ਕਿਉਂ ਦਿੱਤੀ ਜਾ ਰਹੀ ਹੈ ਮੈਂ ਤਾਂ ਉਹੀ ਕਹਿ ਰਹਿਣਾ ਜੀ ਅਸੀਂ ਅਸੀਂ ਇੰਨੇ ਕਿ ਇੰਨੇ ਕਿ ਸਲਾਕੀ ਗਿਰ ਗਏ ਆ ਜੇ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ ਉਹਨਾਂ ਦੇ ਦਿੱਤੇ ਕਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲੈ ਕੇ ਜਾ ਰਹੇ ਹਾਂ ਤੇ ਸਵਾਲ ਪੁੱਛ ਰਹੇ ਹਾਂ ਬਹੁਤ ਧੰਨਵਾਦੀ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪਿਛਲੇ ਦਿਨੀ ਬੇਅਦਬੀ ਮਾਮਲੇ ਦੇ ਦੋਸ਼ੀ ਪ੍ਰਦੀਪ ਕਲੇਰ ਦਾ ਜੋ ਇੰਟਰਵਿਊ ਆਇਆ ਹੈ ਇੰਟਰਵਿਊ ਦੌਰਾਨ ਉਸਨੇ ਬਾਦਲਾਂ ਉੱਪਰ ਵੱਡੇ ਸਵਾਲ ਚੁੱਕੇ ਸੀ ਤੇ ਦੋਸਤੋ ਹੁਣ ਜੋ ਬਾਗੀ ਧੜੇ ਦੇ ਮੈਂਬਰ ਗੁਰਪ੍ਰਤਾਪ ਸਿੰਘ ਬਡਾਲਾ ਉੱਪਰ ਜੋ ਐਸਜੀਪੀਸੀ ਦੇ ਮੈਂਬਰ ਗੁਰਚਾਰਨ ਸਿੰਘ ਗਰੇਵਾਲ ਨੇ ਪ੍ਰਦੀਪ ਕਲੇਰ ਦੀ ਇੰਟਰਵਿਊ ਨੂੰ ਲੈ ਕੇ ਵੀ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲੇ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ नेक्स्ट ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ